50,000 ਕਰਮਚਾਰੀਆਂ ਦੀ ਨੌਕਰੀਆਂ ਦਾ ਵੱਧ ਗਿਆ ਖਤਰਾ। ਕੰਪਨੀਆਂ ਗੁਪਤ ਰੂਪ ਦੇ ਵਿੱਚ ਬਣਾ ਰਹੀਆਂ ਨੇ ਛਾਂਟੀ ਦੀ ਯੋਜਨਾ। ਦੇਸ਼ ਦੀ IT sector 'ਚ ਕੰਮ ਕਰਨ ਵਾਲੇ ਲੋਕਾਂ ਦੀ ਵਧੀ ਟੈਨਸ਼ਨ। ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ, ਦੇਸ਼ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 50,000 ਕਰਮਚਾਰੀਆਂ ਦੀਆਂ ਨੌਕਰੀਆਂ ਖਤਰੇ ਦੇ ਵਿੱਚ ਨੇ, ਕਿਉਂਕਿ ਦੇਸ਼ ਦੇ ਕਈ IT ਜੋ ਕਿ ਸੈਕਟਰ ਨੇ, ਉਹਨਾਂ ਦੇ ਵਿੱਚ ਜੋ ਕਰਮਚਾਰੀ ਨੇ, ਉਹਨਾਂ ਦੀ ਛਾਂਟੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈਗਾ, ਯਾਨੀ ਕਿ ਉਹਨਾਂ ਦੀ ਨੌਕਰੀ ਖਤਰੇ ਦੇ ਵਿੱਚ ਹੈਗੀ ਹੈ। ਕਿਉਂਕਿ ਇਹ ਗੱਲ ਇੱਕ ਅਧਿਐਨ ਦੇ ਵਿੱਚ ਆਈ ਹੈ, ਇੱਕ ਰਿਪੋਰਟ ਸਾਹਮਣੇ ਆਈ ਹੈ। ਇਸ ਰਿਪੋਰਟ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪੂਰੀ ਗੱਲਬਾਤ ਕੀ ਹੈ, ਪੂਰੀ ਸੱਚਾਈ ਕੀ ਹੈਗੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਦੱਸ ਦਈਏ ਕਿ ਦੇਸ਼ ਦਾ IT sector ਵੱਡੇ ਪੱਧਰ ਦੇ ਉੱਤੇ ਛਾਂਟੀਆਂ ਦਾ ਸਾਹਮਣਾ ਕਰ ਰਿਹਾ ਹੈ। ਇੱਕ ਅੰਦਾਜ਼ੇ ਦੇ ਅਨੁਸਾਰ ਇਸ ਸਾਲ ਦੇ ਅੰਤ ਤੱਕ 50,000 ਤੋਂ ਵੱਧ ਕਰਮਚਾਰੀ ਆਪਣੀਆਂ ਨੌਕਰੀਆਂ ਗੁਆ ਸਕਦੇ ਨੇ। ਇਹ ਗਿਣਤੀ ਉਤਰਾਅ ਚੜ੍ਹਾਅ ਕਰ ਸਕਦੀ ਹੈ। ਤਾਂ ਸੂਤਰਾਂ ਦੇ ਮੁਤਾਬਕ ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ 2023 ਅਤੇ 2024 ਦੇ ਵਿਚਕਾਰ ਲਗਭਗ 25,000 ਲੋਕਾਂ ਨੇ ਆਪਣੀਆਂ ਨੌਕਰੀਆਂ ਗੁਆ ਦਿੱਤੀਆਂ। ਇਸ ਸਾਲ ਇਹ ਗਿਣਤੀ ਦੁੱਗਣੀ ਹੋ ਗਈ ਹੈ ਤੇ ਦੁੱਗਣੀ ਵੀ ਹੋ ਸਕਦੀ, ਇਸ ਤੋਂ ਵੀ ਦੁੱਗਣੀ ਹੋ ਸਕਦੀ ਹੈ। ਤੇ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਘਟਾਉਣ ਦੇ ਲਈ ਕਈ ਤਰ੍ਹਾਂ ਦੇ ਤਰੀਕੇ ਵਰਤ ਰਹੀਆਂ ਨੇ, ਜਿਵੇਂ ਕਿ ਮਾੜੀ ਕਾਰਗੁਜ਼ਾਰੀ ਦਾ ਹਵਾਲਾ ਦਿੰਦੇ ਹੋਏ ਤੇ ਬਰਖਾਸਤਗੀ ਜੋ ਕਿ ਹੈ ਤੇ ਤਰੀਕਿਆਂ ਦੇ ਵਿੱਚ ਦੇਰੀ ਜਾਂ ਫਿਰ ਸਵੈ ਇੱਛਤ ਅਸਤੀਫਿਆਂ ਦੀ ਬੇਨਤੀ ਕਰਦੀ ਹੈ। ਤਾਂ ਹਾਲ ਹੀ ਦੇ ਵਿੱਚ TCS ਅਤੇ ਐਕਸੈਂਚਰ ਵਰਗੀਆਂ ਵੱਡੀਆਂ IT, ਜੋ ਕਿ ਦੱਸ ਦਈਏ ਕਿ IT ਕੰਪਨੀਆਂ ਨੇ ਵੱਡੇ ਪੱਧਰ ਦੇ ਉੱਤੇ ਛਾਂਟੀਆਂ ਦਾ ਐਲਾਨ ਕੀਤਾ। ਇਸ ਤੋਂ ਇਲਾਵਾ TCS March 2026 ਤੱਕ ਲਗਭਗ 12,000 ਹੋਰ ਕਰਮਚਾਰੀਆਂ ਨੂੰ ਛਾਂਟਣ ਦੀ ਯੋਜਨਾ ਬਣਾ ਰਿਹਾ, ਜੋ ਇਸ ਦੇ ਕੁੱਲ ਕਰਮਚਾਰੀਆਂ ਦਾ 2% ਹੈ। ਤਾਂ ਇਸ ਦੌਰਾਨ ਐਕਸੈਂਚਰ ਨੇ ਜੂਨ ਤੇ ਅਗਸਤ ਦੇ ਵਿਚਕਾਰ ਦੁਨੀਆ ਭਰ ਦੇ ਵਿੱਚ 11,000 ਕਰਮਚਾਰੀਆਂ ਨੂੰ ਛਾਂਟਿਆ। ਅਮਰੀਕਾ ਸਥਿਤ HFS research ਦੇ CEO feel ਫਰਸਟ ਨੇ ਟਾਈਮਜ਼ ਆਫ ਇੰਡੀਆ ਨੂੰ ਦੱਸਿਆ ਹੈਗਾ ਕਿ ਇਸ ਸਾਲ ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਨੇ ਚੁੱਪਚਾਪ ਲੋਕਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਤਾਂ ਦੱਸ ਦਈਏ ਕਿ ਟੀਮਲੀਜ਼ ਡਿਜੀਟਲ ਦੀ CEO ਨੀਤੀ ਸ਼ਰਮਾ ਨੇ ਅੰਦਾਜ਼ਾ ਲਗਾਇਆ ਹੈਗਾ ਕਿ ਸਾਲ ਦੇ ਅੰਤ ਤੱਕ ਛਾਂਟੀ ਤੋਂ ਪ੍ਰਭਾਵਿਤ IT ਪੇਸ਼ੇਵਰਾਂ ਦੀ ਗਿਣਤੀ ਜਿਹੜੀ ਕਿ 55,000 ਤੋਂ 60,000 ਤੱਕ ਵੱਧ ਸਕਦੀ ਹੈ। ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਦੇ ਇਸ ਯੁੱਗ ਦੇ ਵਿੱਚ ਕੰਪਨੀਆਂ ਕਰਮਚਾਰੀਆਂ ਦੀ ਛਾਂਟੀ ਕਰ ਰਹੀਆਂ ਨੇ ਅਤੇ ਕੰਮ ਦੇ ਲਈ ਟੈਕਨੋਲੋਜੀ ਦੇ ਵੱਲ ਮੁੜ ਰਹੀਆਂ ਨੇ। ਤਾਂ ਯਾਨੀ ਕਿ ਕਹਿ ਸਕਦੇ ਹਾਂ ਕਿ AI ਨੇ ਕਈ ਲੋਕਾਂ ਦੀ ਜੋ ਕਿ ਨੌਕਰੀਆਂ ਨੂੰ ਆਪਣੇ ਹੱਥੇ ਲੈ ਲਿਆ ਹੈਗਾ, ਉਹਨਾਂ ਦੀ ਨੌਕਰੀਆਂ ਜੋ ਕਿ ਗਵਾਚ ਗਈਆਂ ਨੇ ਜਾਂ ਫਿਰ ਨੌਕਰੀਆਂ ਉਹਨਾਂ ਨੂੰ ਛੱਡਣਾ ਪੈ ਰਿਹਾ, ਖਾਲੀ ਬੈਠਣਾ ਪੈ ਸਕਦਾ ਹੈਗਾ। ਤਾਂ ਭਾਰਤ ਦੇ ਵਿੱਚ ਕੰਪਨੀਆਂ AI ਪਰਿਵਰਤਨ ਦੇ ਅਨੁਕੂਲ ਹੋ ਰਹੀਆਂ ਨੇ, ਕੰਮ ਦੇ ਤਰੀਕੇ ਬਦਲ ਰਹੇ ਨੇ। AI ਨੂੰ ਆਪਣਾ ਜੋ ਕਿ ਅਪਣਾਉਣ ਦੇ ਵਿੱਚ ਸਿਰਫ ਲਾਗਤ ਘਟਾਉਣ ਦਾ ਉਪਾਅ ਨਹੀਂ ਹੈ, ਇਹ ਇੱਕ ਰਣਨੀਤਿਕ ਤਬਦੀਲੀ ਵੀ ਹੈ। ਇਸ ਤੋਂ ਇਲਾਵਾ ਛਾਂਟੀ ਦੇ ਕਈ ਹੋਰ ਕਾਰਨ ਨੇ, ਜਿਵੇਂ ਕਿ ਭੂ ਰਾਜਨੀਤਿਕ ਤਣਾਅ, ਅਮਰੀਕੀ ਇਮੀਗ੍ਰੇਸ਼ਨ ਨੀਤੀਆਂ, ਵਧਦੀਆਂ H-1B ਲਾਗਤਾਂ ਅਤੇ ਹੋਰ ਬਹੁਤ ਕੁਝ। ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ ਕਲਾਊਡ ਕੰਪਿਊਟਿੰਗ, ਡੇਟਾ ਵਿਸ਼ਲੇਸ਼ਣ, AI ਅਤੇ ਡਿਜੀਟਲ ਪਰਿਵਰਤਨ ਦੇ ਵਿੱਚ ਮਾਹਰ ਕੰਪਨੀਆਂ ਇਸ ਤਬਦੀਲੀ ਨੂੰ ਵਧੇਰੇ ਸਫਲਤਾਪੂਰਵਕ ਅਨੁਕੂਲ ਬਣਾ ਰਹੀਆਂ ਨੇ, ਜਦੋਂ ਕਿ ਰਵਾਇਤੀ ਆਊਟਸੋਰਸਿੰਗ ਕੰਪਨੀਆਂ ਸਭ ਤੋਂ ਵੱਧ ਵਿਘਨ ਦਾ ਸਾਹਮਣਾ ਕਰ ਰਹੀਆਂ ਨੇ। ਇਹ ਖਬਰ ਬੇਹੱਦ ਹੀ ਹੈਰਾਨ ਕਰਦੀ ਹੈ, ਕਿਉਂਕਿ IT sector ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਨੇ ਤੇ ਇਹਨਾਂ ਦੇ ਵਿੱਚ ਹੁਣ AI ਜਦੋਂ ਆ ਜਾਏਗੀ ਤਾਂ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਖਤਰੇ ਦੇ ਨਿਸ਼ਾਨ ਦੇ ਉੱਤੇ ਨੇ।